ਦੋਸਤੋ, ਆਪਾਂ ਚੱਲੇ ਹਾਂ ਰਾਜਸਥਾਨ ਟ੍ਰਿਪ 'ਤੇ ਤੇ ਪੂਰੀ ਤਿਆਰੀ ਹੈ, ਘੋੜਾ ਆਪਣਾ ਕਾਇਮ ਹੈ। ਰਾਜਸਥਾਨ, Jaipur, ਕੋਟਾ, ਚਿਤੌੜਗੜ੍ਹ, ਬਾਂਸਵਾੜਾ, ਮਾਊਂਟ ਆਬੂ ਵਗੈਰਾ ਹੋਰ ਸਾਰਾ ਇੱਧਰਲਾ ਪੂਰਾ ਕੰਪਲੀਟ ਟ੍ਰਿਪ ਆਪਾਂ ਕਰਕੇ ਆਉਣਾ ਹੈ ਤੇ ਸਾਰਾ ਸਮਾਨ ਆਪਣਾ ਰੈਡੀ ਹੈ। ਤੇ ਨਾਲ ਮੇਰੇ ਬਾਈ ਜੀ ਉਹ ਖੜ੍ਹੇ ਆ ਸਾਹਮਣੇ, ਤਰਸੇਮ ਸਫਰੀ ਜੀ, ਉਹ ਮੇਰੇ ਨਾਲ ਨੇ। ਹਾਂਜੀ ਦੋਸਤੋ, ਪੂਰੀ ਤਿਆਰੀ ਹੈ ਰਾਜਸਥਾਨ ਟ੍ਰਿਪ। ਮੇਰੇ ਨਾਲ ਨੇ ਤਰਸੇਮ ਸਫਰੀ ਜੀ ਜੀਰੇ ਤੋਂ, ਤਰਸੇਮ ਸਫਰੀ ਬਲੌਗ। ਰਾਤ ਮੇਰੇ ਕੋਲ ਰੁਕੇ ਹੋਏ ਸੀ ਤੇ ਇੱਥੋਂ ਅਸੀਂ ਅੱਜ ਬਠਿੰਡਾ ਤੋਂ 9 ਕੁ ਵਜੇ ਚੱਲ ਪਏ ਰਾਜਸਥਾਨ ਟ੍ਰਿਪ ਵਾਸਤੇ। Jaipur, ਕੋਟਾ, ਮਾਊਂਟ ਆਬੂ, ਉਦੈਪੁਰ, ਬਾਂਸਵਾੜਾ, ਹੋਰ ਵੀ ਜਿਹੜੀਆਂ ਲੋਕੇਸ਼ਨਾਂ ਦੇਖ ਸਕੇ 15 ਦਿਨ ਦੇ ਟ੍ਰਿਪ 'ਚ ਦੇਖਾਂਗੇ। ਤੇ ਇਹ ਹੈ ਦੋਸਤੋ ਬਠਿੰਡਾ ਨਹਿਰ ਦਾ ਕਿਨਾਰਾ, ਨਹਿਰ ਦੇ ਸੱਜੇ ਹੱਥ ਬਣਿਆ ਹੋਇਆ ਸਾਈਕਲ ਟਰੈਕ ਜਿਹੜਾ ਤੁਹਾਨੂੰ ਵਿਖਾਉਂਦੇ ਰਹਿੰਦੇ ਆ, ਜਿੱਥੇ ਆਪਣੀ ਸਾਈਕਲਿੰਗ ਚੱਲਦੀ ਰਹਿੰਦੀ ਹੈ। ਸਾਹਮਣੇ ਕਿਸਾਨ ਚੌਂਕ ਦੇਖ ਰਹੇ ਹੋ, ਕਿਸਾਨ ਧਰਨੇ ਦੀ ਯਾਦ, ਤੇ ਰਿੰਗ ਰੋਡ ਬਠਿੰਡਾ, ਲਾਡਲੀ ਧੀ ਚੌਂਕ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਤੇ ਨਾਲ ਹੀ ਡੱਬਵਾਲੀ ਦੇ ਵਿੱਚ ਜਿਹੜੇ ਬਾਈਕਰਾਂ ਨੂੰ ਚਾਹੁਣ ਵਾਲੇ ਲੋਕ ਸਵਾਗਤ ਕਰ ਰਹੇ ਨੇ। YouTube channel ਵੀ ਸਬਸਕ੍ਰਾਈਬ ਕਰ ਰਹੇ ਨੇ ਤੇ ਕਹਿੰਦੇ ਤੁਹਾਡੀਆਂ ਵੀਡੀਓ ਜ਼ਰੂਰ ਵੇਖਿਆ ਕਰਾਂਗੇ ਬਾਈ। ਤੇ ਆਪਾਂ ਇਹਨਾਂ ਨਾਲ ਕਾਫੀ ਟਾਈਮ ਗੱਲਾਂ ਬਾਤਾਂ ਕੀਤੀਆਂ ਤੇ ਗੱਲਾਂ ਕਰਨ ਤੋਂ ਬਾਅਦ ਆਪਾਂ ਚੱਲ ਪਏ ਆਪਣੇ ਅਗਲੇ ਟ੍ਰਿਪ ਲਈ। ਬਾਈ ਜੀ ਪੂਰੇ ਖੁਸ਼ ਸਨ ਤੇ ਸਾਰਾ ਸਾਡਾ YouTube channel ਜਿਹੜਾ ਹੈਗਾ ਸਬਸਕ੍ਰਾਈਬ ਕੀਤਾ ਇਹਨਾਂ ਨੇ ਤੇ ਕਾਫੀ ਚਿਰ ਅਸੀਂ ਗੱਲਾਂ ਬਾਤਾਂ ਕਰਦੇ ਰਹੇ। ਹੋਰ ਵੀ ਬਾਈ ਜੀ ਬਾਈਕ ਬਾਰੇ, ਬਾਈਕ ਟੂਰ ਬਾਰੇ, ਕਿੱਥੇ ਜਾ ਰਹੇ ਹੋ, ਕਿੰਨੇ ਦਿਨ ਲੱਗਣਗੇ, ਕਿੰਨਾ ਖਰਚਾ ਆਉਂਦਾ ਹੈ, ਕਈ ਗੱਲਾਂ ਬਾਤਾਂ ਸਾਡੇ ਨਾਲ ਕਰਦੇ ਰਹੇ ਤੇ ਸਾਥੋਂ ਸਾਡੇ ਚੈਨਲ ਆਪਣੇ ਮੋਬਾਇਲ 'ਤੇ ਸਬਸਕ੍ਰਾਈਬ ਕਰਵਾਏ। ਵਧੀਆ ਸੁਭਾਅ ਦੇ ਭਰਾ। ਤੇ ਅਖੀਰ ਨੂੰ ਅਸੀਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਆਪਣੇ ਅਗਲੇ ਸਫ਼ਰ ਲਈ ਡੱਬਵਾਲੀ ਤੋਂ ਚੱਲ ਪਏ। ਸੋਹਣਾ ਸਫ਼ਰ ਹੈ।
ਪੂਰਾ ਇੰਜੋਏ ਹੋ ਰਿਹਾ। Monsoon ride ਇਸ ਰਾਈਡ ਦਾ ਨਾਮ ਹੈ ਤੇ ਮੌਸਮ ਵੀ ਠੰਡਾ ਹੈ।
जी।
कौन से टूर पे निकले हो सर?
हम राजस्थान ट्रिप है जी, कोटा चित्तौड़गढ़, कोटा चित्तौड़गढ़, उदयपुर, माउंट आबू, ये सारा।
तो वैसे कोई मिशन पे हो वैसे ही?
नहीं, मिशन तो बस घूमने का ही है। आपने लोगों को मिलना, अच्छे अच्छे लोगों को, अच्छी अच्छी जगह देखनी, अपनी लाइफ में एंजॉय करना।
प्रॉपर बठिंडा से हो?
हाँ जी, मैं प्रॉपर बठिंडा से।
मैं
ਕੱਢਣਾ ਦੇ ਵਿੱਚੋਂ। क्या नाम क्या आपका? ਹਾਂ, ਦੀਕਸ਼ਿਤ। ਲਓ ਵੀ ਦੀਕਸ਼ਿਤ ਸੰਗਰੀਆ ਤੋਂ ਸਾਨੂੰ ਜਿਹੜਾ ਹੈਗੇ ਆ ਬਾਈ ਜੀ, ਇਹਨਾਂ ਦਾ ਬੇਟਾ। ਕੀ ਨਾਮ ਸਰ ਤੁਹਾਡਾ?
ਸੰਗਰੀਆ ਢਾਬਾ, ਸੰਗਰੀਆ ਕੋਲੇ ਢਾਬਾ।
ਕਿਹੜਾ?
ਸੁਨੀਲ ਫਗੋੜੀਆ, son of Shri Banwarilal Fagodiya.
Okay, ਲਓ ਤਾਂ
वैसे फादर का नाम मशहूर है,
ਲਓ ਜੀ, ਸਰ ਨੇ ਕੇਲੇ ਖਵਾਏ ਆਪਾਂ ਨੂੰ।
टाइम से।
ਜੀ ਇਹਨਾਂ ਨੇ ਆਪਾਂ ਨੂੰ ਦਿੱਤੇ ਆ ਕੇਲੇ। ਧੰਨਵਾਦ ਜੀ, ਸ਼ੁਕਰੀਆ।
ਹੋਰ ਸਰ, ਬਸ ਤੁਸੀਂ ਲਓ ਸਰ ਪਾਣੀ ਤਾਂ ਹੈ, ਕੋਈ ਬਾਤ ਨਹੀਂ ਹਮਾਰੇ ਪਾਸ।
ये फिर बताइए।
Sir bye bye.
ਤੂੜੀ ਦੀਆਂ ਭਰੀਆਂ ਹੋਈਆਂ ਟਰਾਲੀਆਂ ਨੇ ਸੜਕ ਜਾਮ ਕੀਤੀ ਹੋਈ ਹੈ ਤੇ ਅਸੀਂ ਖੱਬੇ ਪਾਸੋਂ ਆਪਣੇ ਮੋਟਰਸਾਈਕਲ ਕੱਚੇ ਕਰਦੇ ਹੋਏ ਉਸ ਤੋਂ ਅੱਗੇ ਸੜਕ 'ਤੇ ਚੜ੍ਹਾ ਲਏ। ਬਹੁਤ ਹੀ ਸੋਹਣੀ ਰਾਈਡ ਚੱਲ ਰਹੀ ਹੈ। Monsoon ride ਇਸ ਰਾਈਡ ਦਾ ਨਾਮ ਹੈ। ਪੂਰਾ ਇੰਜੋਏ ਕਰ ਰਹੇ ਹਾਂ ਤੇ ਇੱਥੇ ਅਸੀਂ ਰੁਕਦੇ ਹਾਂ ਇੱਕ ਢਾਬੇ 'ਤੇ ਰੋਟੀ ਖਾਣ ਲਈ।
ਲਓ ਵੀ ਦੋਸਤੋ, ਬਠਿੰਡਾ ਤੋਂ ਆਪਾਂ ਰਾਈਡ ਕੀਤੀ ਸ਼ੁਰੂ, 3 ਘੰਟੇ ਹੋ ਗਏ ਚੱਲਿਆਂ ਨੂੰ ਤੇ ਇੱਥੇ ਆਪਾਂ ਕਮਲ ਕੇਕੂ ਢਾਬਾ, ਗ੍ਰੈਂਡ ਢਾਬੇ 'ਤੇ ਆਪਾਂ ਰੁਕਾਂਗੇ।
ਸੋਹਣਾ ਗੱਲਬਾਤ ਹੈ, ਚਾਹ ਪਾਣੀ ਪੀਂਦੇ ਹਾਂ ਇੱਥੋਂ। ਚਾਹ ਪਾਣੀ ਪੀ ਕੇ ਇੱਥੋਂ ਅਸੀਂ ਅੱਗੇ ਨੂੰ ਚੱਲਦੇ ਹਾਂ ਤੇ ਅੱਗੇ ਇੱਕ ਢਾਬੇ 'ਤੇ ਰੋਟੀ ਪਾਣੀ ਵੀ ਖਾਂਦੇ ਹਾਂ।
ਦੋਸਤੋ, ਆਪਾਂ ਹੁਣ ਲੱਗੇ ਖਾਣਾ ਦੁਪਹਿਰ ਦਾ ਤੇ ਆਹ ਢਾਬੇ ਤੇ ਖੜੇ ਆ ਇੱਥੇ ਦੇਸੀ ਆ ਵੇਹਣੇ।
ਖਾਣਾ ਖਾ ਕੇ ਅਸੀਂ ਉੱਥੋਂ ਆਪਣੇ ਅਗਲੇ ਸਫ਼ਰ ਲਈ ਚੱਲ ਪਏ। ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹ ਰਸਤਾ ਸਾਡਾ ਬਹੁਤ ਹੀ ਮਨਮੋਹਕ ਰਸਤਾ ਸੀ। ਬਹੁਤ ਹੀ ਸੋਹਣਾ ਅਸਮਾਨ ਸੀ, ਕਿਤੇ ਕਿਤੇ ਮੀਂਹ ਪੈ ਰਿਹਾ ਸੀ ਤੇ ਮੀਂਹ ਪੈਂਦੇ ਹੋਏ ਵਿੱਚ ਹੋਰ ਵੀ ਸਫ਼ਰ ਪਿਆਰਾ ਲੱਗ ਰਿਹਾ ਸੀ। ਦੋਸਤੋ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਵਾਂ ਕਿ GoPro 'ਤੇ ਇਸ ਵਾਰ ਮੈਂ ਪਹਿਲੀ ਵਾਰ ਰਾਈਡ ਕਰ ਰਿਹਾ। ਇਹ GoPro ਮੈਨੂੰ ਮੇਰੀ ਬੇਟੀ ਵੱਲੋਂ ਕੈਨੇਡਾ ਤੋਂ ਭੇਜਿਆ ਹੋਇਆ ਗਿਆ ਅਤੇ ਫਸਟ ਟਾਈਮ ਮੈਂ GoPro ਦਾ ਐਕਸਪੀਰੀਅੰਸ ਕਰ ਰਿਹਾ ਅਤੇ ਆਪਾਂ ਦੇਖਦੇ ਹਾਂ ਵੀ ਇਹ ਜਿਹੜਾ 15 ਦਿਨ ਦਾ ਟ੍ਰਿਪ ਹੈ GoPro ਨਾਲ ਕਿਵੇਂ ਰਹਿੰਦਾ। ਸੋਹਣਾ ਚੱਲ ਰਿਹਾ ਫਿਲਹਾਲ, ਸੋਹਣੀ ਕਵਰੇਜ ਕਰ ਰਿਹਾ, ਸੋਹਣੀ ਵੀਡੀਓ ਆ ਰਹੀ ਹੈ। GoPro 12 'ਤੇ ਆਪਣੀ ਰਿਕਾਰਡਿੰਗ ਚੱਲ ਰਹੀ ਹੈ ਅਤੇ ਇੱਥੋਂ ਅਸੀਂ ਇੱਕ ਮੈਗੀ ਦੇ ਪੈਕਟ ਲੈ ਕੇ, ਕਿਉਂਕਿ ਰਸਤੇ 'ਚ ਕਿਤੇ ਰੁਕ ਕੇ ਮੈਗੀ ਬਣਾਉਣ ਦਾ ਵਿਚਾਰ ਹੈ। ਅਤੇ ਸਾਰਾ ਆਪਣਾ ਇਹ ਟ੍ਰਿਪ ਦੋਸਤੋ ਕੋਸ਼ਿਸ਼ ਹੈ ਵੀ ਕੈਂਪਿੰਗ ਕਰਕੇ ਕੰਪਲੀਟ ਕੀਤਾ ਜਾਵੇ। ਸਾਡੇ ਕੋਲ ਆਪਣਾ ਟੈਂਟ, ਆਪਣਾ ਸਮਾਨ ਜਿਹੜਾ ਹੈਗਾ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ।
ਵਾਹ ਜੀ ਵਾਹ! ਆਹ ਪਿੰਡਾਂ ਵਿੱਚ ਦੀ ਅਸੀਂ ਲੰਘੇ ਤਾਂ ਬਹੁਤ ਹੀ ਪਿਆਰਾ ਦ੍ਰਿਸ਼ ਸੀ। ਸੋਹਣੇ ਸੋਹਣੇ ਖੇਤ, ਸੋਹਣਾ ਅਸਮਾਨ। ਇੱਥੋਂ ਅਸੀਂ ਥੋੜ੍ਹਾ ਰਸਤਾ ਕ੍ਰੋਸ ਕਰਕੇ ਅੱਗੇ ਚੱਲ ਗਏ ਸੀ, ਭੁੱਲ ਗਏ ਸੀ ਰਸਤਾ, ਥੋੜ੍ਹਾ ਸਫ਼ਰ ਸਾਨੂੰ ਵੱਧ ਪੈ ਗਿਆ, ਪਰ ਅਖੀਰ ਨੂੰ ਅਸੀਂ ਆਪਣੇ ਸਹੀ ਰਸਤੇ 'ਤੇ ਚੜ੍ਹ ਗਏ। ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹ ਰਸਤਾ ਸਾਨੂੰ Jaipur ਨੂੰ ਜਾਂਦੇ ਹੋਏ ਸਹੀ ਰਸਤੇ 'ਤੇ ਪਾ ਆਂਦਾ। ਇੱਥੋਂ ਅਸੀਂ ਤੇਲ ਪਵਾਇਆ ਅਤੇ ਤੇਲ ਪਵਾ ਕੇ ਫਿਰ ਆਪਣੇ ਸਫ਼ਰ ਨੂੰ ਕੰਪਲੀਟ ਕਰਨ ਲਈ ਇੰਜੋਏ ਕਰਦੇ ਹੋਏ ਅੱਗੇ ਨੂੰ ਚੱਲੇ।
ਲਓ ਵੀ ਦੋਸਤੋ, ਹੁਣ ਆਪਾਂ ਚਾਹ ਪੀ ਕੇ ਢਾਬੇ ਤੇ ਉੱਥੋਂ ਅੱਗੇ ਨੂੰ ਚੱਲ ਪਏ ਹਾਂ Jaipur ਨੂੰ।
ਕਿਆ ਬਾਤ ਹੈ, ਬਹੁਤ ਸੋਹਣਾ ਸੀਨ ਅਤੇ ਬਹੁਤ ਸੋਹਣਾ ਜਿਹੜੀ ਕਲੈਰਿਟੀ ਚੱਲ ਰਹੀ ਹੈ GoPro ਦੀ।
ਪਹਿਲਾਂ
ਪੂਰਾ ਇੰਜੋਏ ਕਰ ਰਹੇ ਹਾਂ ਦੋਸਤੋ ਇਸ ਰਾਈਡ ਨੂੰ।
ਮਟਿਓਰ ਦਾ ਜਿਹੜਾ ਮੈਪ ਸਿਸਟਮ ਹੈ ਉਹ ਕੰਟੈਕਟ ਨਹੀਂ ਹੋਇਆ ਸੀ, ਕੋਈ ਪ੍ਰੋਬਲਮ ਸੀ, ਪਰ ਹੁਣ ਉਹ ਵੀ ਹੋ ਗਿਆ।
ਅਤੇ Jaipur ਦੇ ਵਿੱਚ ਸਾਨੂੰ
ਤੇ ਹੁਣ ਆਪਾਂ ਇੱਥੋਂ Jaipur ਦਾ ਲਾ ਲਿਆ ਮੈਪ, 355 ਕਿਲੋਮੀਟਰ ਵਿਖਾਉਂਦਾ ਹਜੇ ਪੈਂਡਿੰਗ।
ਰੋਰਿੰਗ Biker ਜਿਹੜੇ ਹੈਗੇ ਆ Jaipur ਦੇ ਗੌਰਵ ਸੋਨੀ ਜੀ, ਉਹ ਉਡੀਕ ਰਹੇ ਨੇ ਅਤੇ ਉਹਨਾਂ ਦੇ ਸਾਥੀ ਜਿਹੜੇ rider ਮੀਟ, ਰਾਣਸਤੋਂ rider ਮੀਟ ਕਰਾਉਂਦੇ ਰਹਿੰਦੇ ਆ।
ਆਹ ਦੇਖ ਲਓ ਕੀ ਹਾਲ ਹੈ ਇਹਨਾਂ ਦਾ। ਤੇ ਬਹੁਤ ਸ਼ਾਨਦਾਰ ਸੜਕ ਹੈ। ਅਸੀਂ ਵਾਇਆ ਸਿਰਸਾ ਹਿਸਾਰ Jaipur ਜਾ ਰਹੇ ਹਾਂ ਤੇ ਮਿਲਦੇ ਹਾਂ ਫਿਰ ਅੱਗੇ।
ਪੁਸ਼ਕਰ ਸੀ ਪਿਛਲੀ ਵਾਰ, ਇਸ ਵਾਰ ਵੀ ਉਹ Jaipur ਕਰਵਾ ਰਹੇ ਹੈ। ਬਹੁਤ ਸੋਹਣੀ ਰਾਈਡ ਹੁੰਦੀ ਹੈ। ਦੋਸਤੋ, ਤੁਸੀਂ ਵੀ ਜ਼ਿੰਦਗੀ ਇੰਜੋਏ ਕਰਦੇ ਰਿਹਾ ਕਰੋ, ਇਕੱਲਾ ਪੈਸੇ ਜੋੜਨ 'ਤੇ ਲੱਕ ਨਾ ਬੰਨੋ। ਚਲੋ, ਇਹ ਤਾਂ ਇੱਕ ਮਜ਼ਾਕ ਸੀ। ਦੋਸਤੋ, ਇੱਥੇ ਸਾਨੂੰ Jaipur ਜਿਹੜਾ ਕਲੱਬ ਹੈ, ਰੋਰਿੰਗ ਹੌਂਕ Biker ਕਲੱਬ, ਉਹਨੇ ਸਾਨੂੰ ਵਧੀਆ ਸੇਵਾ ਪਾਣੀ ਕੀਤਾ, ਬਹੁਤ ਵਧੀਆ ਤਰੀਕੇ ਨਾਲ ਅਟੈਂਡ ਕੀਤਾ, ਚਾਹ ਪਾਣੀ ਪਾਇਆ। ਗੌਰਵ ਸੋਨੀ ਜੀ ਨੇ ਫੁੱਲ ਸੇਵਾ ਕੀਤੀ ਅਤੇ ਨਾਲ ਹੀ ਆਪਣੇ ਦੂਜੇ ਸਾਥੀਆਂ ਨੇ ਵੀ ਪੂਰਾ ਇੱਜ਼ਤ ਮਾਣ ਦਿੱਤਾ। ਅਤੇ ਇੱਥੋਂ ਅਸੀਂ ਫਿਰ ਉਹਨਾਂ ਦੇ ਇੱਕ ਸਾਥੀ ਦੇ ਫਲੈਟ ਦੇ ਵੱਲ ਨੂੰ ਰਾਤ ਗੁਜ਼ਾਰਨ ਲਈ ਚੱਲ ਪੈਂਦੇ ਹਾਂ। Jaipur ਦਾ ਸੋਹਣਾ ਸੀਨ ਹੈ, ਕਿਆ ਬਾਤ ਹੈ, ਜਗਦੀਆਂ ਹੋਈਆਂ ਲਾਈਟਾਂ, ਸੋਹਣਾ ਸੀਨ। ਰਾਤ ਨੂੰ Jaipur ਦੇ ਵਿੱਚ ਰਾਈਡ ਕਰਨ ਦਾ ਇੱਕ ਨਜ਼ਾਰਾ ਵੱਖਰਾ ਹੈ, ਕਿਆ ਬਾਤ ਹੈ। ਤੁਸੀਂ ਦੇਖ ਰਹੇ ਹੋ ਖੁਦ ਹੀ ਕਿੰਨਾ ਪਿਆਰਾ ਸੀਨ ਸ਼ੋਅ ਹੋ ਰਿਹਾ। ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਦੋਸਤੋ, ਕਿਉਂਕਿ ਮੈਂ ਬੋਲ ਕੇ ਆਵਾਜ਼ ਭਰ ਰਿਹਾ, GoPro ਦੀ ਕਿਤੇ ਲੀਡ ਹਿੱਲ ਗਈ ਤਾਂ ਉਹ ਜਿਹੜੀ ਆਵਾਜ਼ ਬੋਲ ਰਹੀ ਸੀ ਉਹ ਰਿਕਾਰਡ ਨਹੀਂ ਹੋਈ ਹੈ। ਕੱਲ੍ਹ ਨੂੰ ਆਪਾਂ ਇਹਨੂੰ ਸੈੱਟ ਕਰਾਂਗੇ, ਕਿਉਂਕਿ ਪਹਿਲਾ ਦਿਨ ਹੋਣ ਕਾਰਨ GoPro ਦਾ ਹਜੇ ਹਿਸਾਬ ਕਿਤਾਬ ਥੋੜ੍ਹਾ ਜਿਹਾ ਘੱਟ ਸੀ ਅਤੇ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਪੂਰਾ ਸਹੀ ਤਰੀਕੇ ਨਾਲ ਇਹ ਸੈੱਟ ਹੋ ਜੇ। ਗੌਰਵ ਸੋਨੀ ਜੀ ਸਾਨੂੰ ਅਟੈਂਡ ਕਰ ਰਹੇ ਸੀ। ਇਹ ਉਸ ਸਮੇਂ ਦਾ ਸੀਨ ਹੈ, ਬਹੁਤ ਸੋਹਣੀ ਨੇਚਰ। ਅਤੇ ਆਪਾਂ ਹੁਣ ਇੱਥੋਂ ਚਾਹ ਪਾਣੀ ਪੀ ਕੇ ਚੱਲੇ ਸੀਗੇ। ਰਾਤ ਜਿਹੜੀ ਨਾਈਟ ਸਟੇ ਕਰਨੀ ਆਪਾਂ ਉਹ ਇੱਕ ਦੋਸਤ ਦੇ ਕੁਆਟਰ ਦੇ ਵਿੱਚ। ਲਓ ਵੀ ਦੋਸਤੋ, ਅੱਜ ਦਾ ਦਿਨ ਆਪਣਾ Bathinda to Jaipur ਵਧੀਆ ਰਿਹਾ, ਸ਼ਾਨਦਾਰ ਰਿਹਾ, ਸਫ਼ਰ ਬਹੁਤ ਸੋਹਣਾ ਸੀ। Monsoon ride ਰਸਤੇ 'ਚ ਮੀਂਹ ਪੈਂਦਾ ਸੀ ਨਾ। Monsoon ride ਹੈ, ਇਸ ਰਾਈਡ ਦਾ ਤੋਂ ਰਾਈਡ ਵਧੀਆ ਰਹੀ ਹੈ। ਅਤੇ ਆਪਾਂ ਅੱਜ ਰੁਕੇ ਹਾਂ Jaipur ਗੌਰਵ ਸੋਨੀ ਜੀ ਅਤੇ ਨਵਨੀਤ ਜੀ ਉਹਨਾਂ ਦੇ ਫਲੈਟ ਦੇ ਵਿੱਚ। ਬਹੁਤ ਸੋਹਣੀ ਉਹਨਾਂ ਨੇ ਸੇਵਾ ਕੀਤੀ ਹੈ। ਰੋਡਿੰਗ ਹੰਕ rider Jaipur, ਬਹੁਤ ਬਹੁਤ ਧੰਨਵਾਦ ਜੀ ਗੌਰਵ ਸੋਨੀ ਜੀ ਅਤੇ ਐਂਡ ਨਵਨੀਤ ਜੀ ਅਤੇ ਬਾਕੀ ਸਾਰੇ rider ਇਸ ਗਰੁੱਪ ਦੇ। ਜੀ ਦੋਸਤੋ, ਫਿਰ ਤੁਸੀਂ ਵੇਖ ਰਹੇ ਹੋ blog Traveler Sukhdeepdhillon YouTube channel, Facebook page, Instagram ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ। ਤੁਹਾਨੂੰ ਅੱਗੇ 15 ਦਿਨ ਦਾ ਜੋ ਟ੍ਰਿਪ ਹੈ ਉਹ ਪੂਰਾ ਅਸੀਂ ਵਿਖਾਵਾਂਗੇ। ਰਾਜਸਥਾਨ ਟ੍ਰਿਪ ਚੱਲ ਰਿਹਾ, Monsoon ride. ਤੇ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਮਿਲਦੇ ਹਾਂ ਫਿਰ ਕੱਲ੍ਹ ਨੂੰ ਦੁਬਾਰਾ।